ਹੈ। ਜੀਤੋ ਇਸ ਘਰ ਦੀ ਸਭ ਤੋਂ ਜਾਣੀ ਵੱਡੀ ਧੀ ਆ ਉਹ।
ਵੱਡੀ ਧੀ ਹੈ, ਹਾਂ।
ਰਾਬ ਹੈ, ਅਜੀਤ ਹੈ, ਦੋਨੇ ਪੁੱਤ ਇਸ ਘਰ ਦੇ ਆ ਉਹ।
ਅੱਛਾ, ਮੈਨੂੰ ਇਹ ਵੀ ਗੱਲ ਬੜੀ ਇੰਟਰਸਟਿੰਗ ਪਤਾ ਲੱਗੀ ਹੈ ਕਿ ਕੰਵਰ ਗਰੇਵਾਲ ਖੁਦ ਯੂਨੀਵਰਸਿਟੀ ਲੈਵਲ ਤੱਕ ਦੀ ਪੜ੍ਹਾਈ ਕਰਦਾ ਹੈ। ਨਿਆਣੇ ਤੁਸੀਂ ਸਕੂਲ ਨਾ ਭੇਜਣ ਦਾ ਫੈਸਲਾ ਲਿਆ?
ਹਾਂ, ਆਪਣੇ ਵਾਲੇ ਨਿਆਣੇ ਬਾਈ ਸਕੂਲ 'ਚ ਨਹੀਂ ਪੜ੍ਹਦੇ।
ਹਾਂ,
ਤੇ ਪਰ ਪੜ੍ਹਦੇ ਜ਼ਰੂਰ ਹੈ, ਹਨਾ, ਘਰੇ ਮਾਵਾਂ ਪੜ੍ਹਾਉਂਦੀਆਂ ਇਹਨਾਂ ਦੀਆਂ।
ਪਰ ਕੀ ਤੁਸੀਂ ਇਹੋ ਜਿਹਾ ਮਹਿਸੂਸ ਕੀਤਾ ਕਿ ਖੁਦ ਤੁਸੀਂ ਮਤਲਬ ਹਾਇਰ ਲੈਵਲ ਦੀ ਐਜੂਕੇਸ਼ਨ ਹਾਸਲ ਕਰਕੇ ਵੀ ਤੁਹਾਨੂੰ ਕੀ ਲੱਗਿਆ ਵੀ ਐਜੂਕੇਸ਼ਨ ਢਾਂਚੇ 'ਚ ਕਿਉਂ ਨਹੀਂ ਨਿਆਣੇ ਲਿਜਾਣੇ ਚਾਹੀਦੇ ਸਕੂਲਾਂ 'ਚ?
ਦੇਖੋ ਬਾਈ, ਮੈਂ ਕੋਈ ਐਦਾਂ ਤਾਂ ਨਹੀਂ ਹੈ ਕਿ ਮੈਂ ਕੋਈ ਝੰਡਾ ਫੜ ਕੇ ਵੀ ਇਸ ਐਜੂਕੇਸ਼ਨ ਜਿਹੜਾ ਮਾਡਲ ਹੈ ਇਹਦੇ ਮੈਂ ਵਿਰੋਧ 'ਚ ਹਾਂ।
ਤੁਹਾਡਾ ਤਾਂ ਬੜਾ ਆਪਣਾ ਨਿੱਜੀ ਫੈਸਲਾ ਹੈ। ਹੂੰ ਹੂੰ
ਹਾਂ, ਮੇਰਾ ਇਹ ਇੱਕ ਨਿੱਜੀ ਫੈਸਲਾ ਹੈ। ਤੇ ਇੱਕ ਤਾਂ ਮੈਂ ਆਪਦਾ 16 ਸਾਲਾਂ ਦਾ ਨਿਚੋੜ ਕੱਢਿਆ ਕਿ ਮੈਂ 16 ਸਾਲਾਂ 'ਚ ਸਕੂਲ, ਕਾਲਜ ਤੇ ਯੂਨੀਵਰਸਿਟੀ 'ਚ ਕੀ ਸਿੱਖਿਆ। ਬੇਸ਼ੱਕ ਮੈਂ ਬਹੁਤ ਕੁਝ ਸਿੱਖਿਆ, ਪਰ ਜੋ ਮੈਨੂੰ ਕਿਤਾਬਾਂ 'ਚ ਤੇ ਜੋ ਮੇਰੇ ਰੋਜ਼ ਦੇ ਸਕੇਜੂਅਲ 'ਚ ਸੀ, ਮੈਨੂੰ ਲੱਗਦਾ ਉਹਦੇ 'ਚ ਮੇਰਾ ਕੋਈ ਜ਼ਿੰਦਗੀ 'ਚ ਮੇਰੇ ਬਹੁਤ ਜ਼ਿਆਦਾ ਕੋਈ ਕੰਮ ਨਹੀਂ ਆਇਆ, ਹਨਾ।
ਹੂੰ
ਬਾਬਰ ਕਦੋਂ ਆਇਆ ਸੀ ਉਹ ਮੈਂ ਘਰੇ ਬਿਠਾ ਕੇ ਵੀ ਜੀਤੋ ਨੂੰ ਸਿਖਾ ਸਕਦਾ ਕਿ ਪੁੱਤ ਇੱਦਾਂ ਇੱਦਾਂ ਜਰਨੀ ਸੀ ਸਾਰੀ, ਇਹ ਇੱਦਾਂ ਇੱਦਾਂ ਸਾਰਾ ਟਰੈਵਲ ਕੀਤਾ ਇਸ ਹਿਸਟਰੀ ਨੇ। ਤੇ ਮੈਂ ਨਾ ਇੱਕ ਜਿਹੜੀ ਖਾਸ ਗੱਲ ਹੋਈ ਜਿੱਥੋਂ ਮੈਂ ਜ਼ਿਆਦਾ ਪ੍ਰਭਾਵਿਤ ਹੋਇਆ,
ਹੂੰ
ਤੁਸੀਂ ਕਦੇ ਵੈਨਕੂਵਰ ਤੋਂ ਵਿਕਟੋਰੀਆ ਫੈਰੀ 'ਚ ਗਏ ਹੋ?
ਹਾਂਜੀ ਹਾਂਜੀ, ਫੈਰੀ 'ਚ ਜਿਹੜਾ ਜਾਂਦੇ, ਬਿਲਕੁਲ।
ਹਾਂ, ਯੈਸ, ਹਾਂ, ਉਸ ਫੈਰੀ 'ਚ ਗਿਆ ਮੈਂ। ਮੇਰਾ ਉਦੋਂ BC ਉੱਥੇ ਪਾਰਲੀਮੈਂਟ 'ਚ ਇਹਨਾਂ ਨੇ ਆਨਰ ਰੱਖਿਆ ਹੋਇਆ ਸੀ ਚੀਫ ਨੇ, ਆਪਣੇ ਕਾਫੀ ਜਿਹੜੇ ਸੱਜਣ ਉੱਥੇ ਪੋਲਿਟਿਕਸ ਦੇ ਵਿੱਚ ਹੈਗੇ, ਬਾਈ ਜਗਰੂਪ ਬਰਾੜ ਹੋਣੀ, ਹਨਾ, ਹੋਰ ਬਹੁਤ ਸਾਰੇ ਸੱਜਣ ਆਪਣੇ ਪੰਜਾਬੀ ਭੈਣ ਭਰਾ ਹੈਗੇ, ਤਾਂ ਇਹਨਾਂ ਵੱਲੋਂ ਰੱਖਿਆ ਗਿਆ ਸੀ ਉੱਥੇ।
ਹਾਂਜੀ ਹਾਂਜੀ। ਹੂੰ
ਤਾਂ ਮੈਂ ਜਾ ਰਿਹਾ ਸੀ ਉਦੋਂ, ਮੈਂ ਫੈਰੀ ਦੇ ਟੈਰੇਸ ਤੇ ਬੈਠਾ ਗਾਉਣ ਦਾ ਆਨੰਦ ਲੈ ਰਿਹਾ ਸੀ, ਮੈਂ ਬੜਾ ਚੰਗਾ ਲੱਗ ਰਿਹਾ ਸੀ ਕਿਉਂਕਿ ਚਾਰੇ ਪਾਸੇ ਪਾਣੀ ਪਾਣੀ ਸੀ। ਇੱਕ ਸਕੂਲ ਦੇ ਬੱਚੇ ਮੇਰੇ ਨਾਲ ਜਾ ਰਹੇ ਸੀ, ਉਹਨਾਂ 'ਚ ਟੀਚਰ ਕੁਛ ਪੰਜਾਬੀ ਸੀ ਆਪਣੇ ਤੇ ਨਿਆਣੇ ਕੁਛ ਪੰਜਾਬੀ ਸੀ। ਉਹਨਾਂ ਨੂੰ ਪਤਾ ਲੱਗ ਗਿਆ ਵੀ ਮੈਂ ਉਸ ਫੈਰੀ 'ਚ ਹੈ, ਤੇ ਉਹ ਉੱਪਰ ਆ ਗਏ। ਮੈਂ ਉਹਨਾਂ ਨਾਲ ਗੀਤ ਗੂਤ ਗਾਉਣ ਲੱਗ ਗਿਆ ਤੇ ਮੈਂ ਉਹਨਾਂ ਨੂੰ ਪੁੱਛਣ ਲੱਗ ਗਿਆ, ਮੈਂ ਕਿਹਾ ਵੀ ਤੁਸੀਂ, ਤੇ ਉਹ ਉਹਨਾਂ ਦੇ ਟੀਚਰ ਦੱਸਣ ਲੱਗ ਗਏ, ਕਹਿੰਦੇ ਜੀ ਐਂ ਕਰਕੇ ਵੀ ਅਸੀਂ ਉੱਥੇ ਚੱਲੇ।
ਹੂੰ
ਖੈਰ ਮੇਰੀ ਗੱਲ ਉਹ ਵਿੱਚੇ ਰਹਿ ਗਈ। ਮੈਂ ਪੁੱਛਿਆ, ਮੈਂ ਚਲੋ ਠੀਕ ਹੈ ਵੀ ਇੱਕ ਟੂਰਿਸਟ ਮਾਹੌਲ ਚੱਲੇ। ਮੈਂ ਉੱਥੇ ਚਲਾ ਗਿਆ ਤਾਂ ਉਹ ਬੱਚੇ ਮੈਨੂੰ ਅੰਦਰ ਮਿਲੇ। ਮੈਂ ਬਾਈ ਜਗਰੂਪ ਹੋਰਾਂ ਨੂੰ ਪੁੱਛਣ ਲੱਗ ਗਿਆ, ਮੈਂ ਬਾਈ ਇਹ ਬੱਚੇ ਵੀ ਇੱਥੇ ਇੱਦਾਂ ਘੁੰਮਣ ਫਿਰਨ ਆਏ ਨੇ?
ਹੂੰ
ਕਹਿੰਦਾ ਨਹੀਂ ਨਹੀਂ, ਘੁੰਮਣ ਫਿਰਨ ਨਹੀਂ ਆਏ, ਕਹਿੰਦਾ ਇਹ ਇੱਕ ਵਰਕਸ਼ਾਪ ਵਾਂਗੂ ਆਏ ਆ, ਅਸੀਂ ਸਾਰਿਆਂ ਨੂੰ ਡੈਮੋ ਦੇਵਾਂਗੇ ਹੁਣ ਇੱਥੇ।
ਕਿ ਇੱਥੋਂ ਦੀ ਪੋਲਿਟਿਕਸ ਕਿੱਦਾਂ ਰਨ ਕਰਦੀ ਹੈ। ਕਹਿੰਦਾ ਮੈਂ ਇੱਥੇ MLA ਹਾਂ,
ਹੂੰ
ਮੇਰੇ ਕੀ ਕੰਮ ਕਾਰ ਨੇ, ਮੇਰਾ ਆਫਿਸ 'ਚ ਬੈਠਣਗੇ, ਉੱਥੇ ਮੈਂ ਮੇਰੀਆਂ ਫਾਈਲਾਂ, ਪੇਪਰ ਵਰਕ ਮੇਰਾ ਸਾਰਾ ਕਿੱਦਾਂ ਕੀ ਚੈੱਕ ਕੀ ਕਰਦਾ ਮੈਂ, ਹਨਾ, ਤੇ ਮੇਰੇ ਪਲਾਨ ਦੇ ਵਿੱਚ ਮੈਂ ਕੀ ਕੀ ਕੰਮ ਕਰਨੇ ਆ, ਉਹ ਸਾਰਾ ਮੈਂ ਇਹਨਾਂ ਨਾਲ ਪ੍ਰੈਕਟੀਕਲੀ ਕਰੂੰਗਾ। ਉਸ ਤੋਂ ਬਾਅਦ ਫਿਰ ਅਸੀਂ ਹਾਊਸ 'ਚ ਬੈਠਾਂਗੇ, ਸਾਰੇ MLAs ਇਕੱਠੇ ਹੋ ਕੇ, ਚੀਫ ਬੈਠੂਗਾ, ਇੱਕ ਡੈਮੋ ਦਿਖਾਵਾਂਗੇ ਇਹਨਾਂ ਨੂੰ ਵੀ ਸਾਡੀਆਂ ਮੀਟਿੰਗਸ ਕੀ ਹੁੰਦੀਆਂ, ਡਿਸਕਸ਼ਨਾਂ ਕੀ ਹੁੰਦੀਆਂ, ਕੰਮ ਅਸੀਂ ਕਿੱਦਾਂ ਕਰਦੇ ਹਾਂ ਸਟੇਟ ਨੂੰ ਲੈ ਕੇ। ਤਾਂ ਮੈਨੂੰ ਲੱਗੀ ਜਾਵੇ ਯਾਰ ਫਿਰ ਜਿਹੜੀ ਸਾਡੇ ਕੋਲੇ ਪੋਲੀਟੀਕਲ ਸਾਇੰਸ ਦੀ ਐਡੀ ਮੋਟੀ ਗਾਈਡ ਹੁੰਦੀ ਸੀ ਹਰ ਕਲਾਸ ਦੇ ਵਿੱਚ, ਤੇ ਸਾਨੂੰ ਤਾਂ ਉਸ ਤੋਂ ਬਾਅਦ ਵੀ ਨਹੀਂ ਪਤਾ ਲੱਗਿਆ ਕਿ ਸਾਡੀ ਪੋਲਿਟਿਕਸ ਕਿੱਦਾਂ ਰਨ ਕਰਦੀ ਹੈ।
ਹਾਂ ਹੂੰ
ਮਸਲਾ ਤਾਂ ਆਇਆ ਹੈ ਕਿ ਵੀ ਪ੍ਰੈਕਟੀਕਲੀ ਉਹ ਥਾਟ ਮੇਰੇ ਨਾਲ ਹੀ ਆਇਆ। ਤਾਂ ਉਦੋਂ ਮੈਂ ਬਾਪੂ ਨਹੀਂ ਬਣਿਆ ਸੀ।
ਅੱਛਾ।
ਤਾਂ ਮੈਂ ਕਿਹਾ ਯਾਰ ਇਹ ਹੋ ਸਕਦਾ ਵੀ ਮੈਂ ਆਪਦੇ ਬੱਚਿਆਂ ਨੂੰ ਇਦਾਂ ਜੀਤੋ ਆ ਗਈ। ਤਾਂ ਫਿਰ ਮੇਰਾ ਇਹੀ ਚੱਲ ਪਿਆ ਕੰਮ, ਮੈਂ ਕਿਹਾ ਯਾਰ ਨਹੀਂ, ਆਪਾਂ ਕਰਕੇ ਦੇਖਦੇ ਹਾਂ। ਇਹ ਤਾਂ ਹਾਂਜੀ, ਇਹ ਤਾਂ ਹੋ ਗਿਆ ਸੋਸ਼ਲੀ।
ਭੈਣ ਜੀ ਹੋਰੀ ਵੀ ਸਹਿਮਤ ਤੁਹਾਡੇ ਨਾਲ ਹੋ ਗਏ? ਹੂੰ ਹੂੰ
ਸਪਿਰਚੁਅਲੀ ਜਦੋਂ ਆਪਾਂ ਦੇਖਦੇ ਹਾਂ, ਮੈਂ ਮਸਕੀਨ ਜੀ ਨੂੰ ਸੁਣਿਆ ਜੀਤੋ ਦੇ ਆਉਣ ਤੋਂ ਪਹਿਲਾਂ, ਕਾਫੀ ਸੁਣਿਆ। ਆਪਾਂ ਕਹਿੰਦੇ ਆ ਬੱਚਾ ਕੁੱਖ ਚੋਂ ਆਇਆ, ਮੋਟੀਆਂ ਜਿਹੀਆਂ ਗੱਲਾਂ ਆਪਾਂ ਆਪਦੇ ਪਿੰਡ ਲੈਵਲ ਤੇ ਸੁਣਦੇ ਵੱਡੇ ਹੋਏ ਆ ਕਿ ਜੀ ਇਹ ਤਾਂ ਜੀ ਤਿੰਨੇ ਲੋਕਾਂ ਦੀ ਸੋਝੀ ਹੈ ਜੀ ਬੱਚੇ ਨੂੰ ਤਾਂ ਹੈ। ਜਦੋਂ ਆਪਾਂ ਥੋੜੇ ਜਿਹੇ ਇੰਟੈਲੈਕਟ ਲੈਵਲ ਤੇ ਆ ਕੇ ਗੱਲ ਕਰਦੇ ਆ ਜੀ, 100% ਐਕਟੀਵੇਸ਼ਨ ਹੈ ਬੱਚੇ ਕੋਲੇ। ਬੱਚੇ ਨੂੰ ਗੁਰੂ ਨਾਨਕ ਕਹਿ ਲਓ, ਕ੍ਰਿਸ਼ਨ ਕਹਿ ਲਓ, ਜੋ ਕਹਿ ਲਓ, ਬੱਚਾ ਉਹਦਾ ਹੀ ਰੂਪ ਹੈ।
ਹੂੰ
ਕਿਉਂ? ਕਿਉਂਕਿ 100% ਐਕਟੀਵੇਟ ਹੈ। ਆਪਾਂ ਤਾਂ 2% ਹੀ ਕਹਿ ਰਹੇ ਨਾ ਹੁਣ, ਆਪਣੀ ਆਬਾਦੀ 2% ਆ, ਆਪਾਂ ਐਕਟੀਵੇਟ ਵੀ 2% ਹੀ ਹੈ, 98% ਤਾਂ ਬਲੌਕ ਹੀ ਪਏ ਆ।
ਹੂੰ 2% ਹੈ। ਹੂੰ
ਮੈਨੂੰ ਫਿਰ ਹੌਲੀ ਹੌਲੀ ਉਹ ਚੀਜ਼ਾਂ ਮਸਕੀਨ ਜੀ ਦੀਆਂ ਸੁਣ ਕੇ ਲੱਗਦਾ ਸੀ ਕਿ ਯਾਰ ਫਿਰ ਜਿਹੜੀ ਇਹ ਬਲੌਕੇਜ ਹੋ ਰਹੀ ਹੈ ਇਹਦਾ ਰੀਜ਼ਨ ਕੀ ਹੈ। ਉਹਨਾਂ ਨੇ ਬੜੀ ਖਾਸ ਗੱਲ ਇੱਕ ਦਿਨ ਆਪਣੇ ਲੈਕਚਰ 'ਚ ਕਹੀ, ਕਹਿੰਦੇ ਬੱਚਾ ਸਵੇਰ 6 ਵਜੇ ਸੌਣਾ ਚਾਹੁੰਦਾ ਹੈ, ਬੱਚੇ ਦੀ ਮਾਂ 6 ਵਜੇ ਉਠਾ ਕੇ 7 ਵਜੇ ਉਹਨੂੰ ਵੈਨ 'ਚ ਬਹਾਉਣ ਲਈ ਮਜਬੂਰ ਹੈ, ਕਿਉਂਕਿ ਉਹ ਸੁਸਾਇਟੀ ਨੂੰ ਦੇਖ ਕੇ ਜਿਉਂ ਰਹੀ ਹੈ। ਉਹਦੀ ਇੱਛਾ ਹੈ ਕਿ ਮੇਰੇ ਬੱਚੇ ਨੂੰ ਮੈਂ ਬਹੁਤ ਵੱਡਾ ਆਫੀਸਰ ਬਣਾਉਣਾ ਤੇ ਉਹਦੇ 'ਚ ਉਹਨੂੰ ਇਹ ਪ੍ਰੋਟੋਕਾਲ 'ਚ ਜਾਣਾ ਪੈਣਾ। ਹੁਣ ਕਹਿੰਦੇ ਬੱਚਾ ਸੁੱਤਾ ਨਹੀਂ ਹੋਇਆ, ਬੱਚਾ ਸਮਾਧੀ 'ਚ ਹੈ। ਸੌਣਾ ਤੇ ਸਮਾਧੀ 'ਚ ਲੀਨ ਹੋਣਾ ਇਹ ਦੋਨੋਂ ਡਿਫਰੈਂਟ ਵੇ ਹੈ। ਮੈਂ ਸੌਣਾ ਕਿਉਂਕਿ ਮੇਰੇ ਕੋਲ ਤਾਂ ਬਹੁਤ ਕੁਛ ਅੰਦਰ ਗੰਦ ਪਿਲ ਪਿਆ, ਮੈਨੂੰ ਸੌਣਾ ਪੈਂਦਾ।
ਹੂੰ
ਬੱਚਾ ਜਦੋਂ ਵੀ ਅੱਖ ਬੰਦ ਕਰਦਾ ਕਹਿੰਦੇ ਸਮਾਧੀ 'ਚ ਹੀ ਹੈ। ਤੇ ਹੁਣ ਇੱਕ ਸਮਾਧੀ 'ਚੋਂ ਇੱਕ ਸਾਧੂ ਨੂੰ ਉਠਾ ਕੇ ਦੁਨਿਆਵੀ ਪੜ੍ਹਾਈ ਕਰਾਉਣ ਵਾਸਤੇ ਤੋਰਨਾ ਕਿ ਮੈਂ ਇਹਨੂੰ ਇੱਕ ਬਹੁਤ ਵੱਡਾ ਆਫੀਸਰ ਬਣਾਉਣਾ, ਮੈਨੂੰ ਸੌਦਾ ਸਸਤਾ ਲੱਗਿਆ।
ਤਾਂ ਮੈਂ ਕਿਹਾ ਯਾਰ ਨਹੀਂ, ਮੈਂ ਇਹ ਗਲਤੀ ਨਹੀਂ ਕਰੂੰਗਾ। ਤਾਂ ਫਿਰ ਉਹ ਚੀਜ਼ਾਂ ਤੋਂ ਫਿਰ ਹੌਲੀ ਹੌਲੀ ਅਸੀਂ ਆਖਿਆ ਕਿ ਪੁੱਤ ਤੁਸੀਂ ਉਦੋਂ ਪੜ੍ਹਨਾ ਜਦੋਂ ਤੁਹਾਡਾ ਜੀ ਕਰੇ ਪੜ੍ਹਨ ਨੂੰ।
ਹੂੰ। ਕਿਤਾਬਾਂ ਕਤੂਬਾਂ ਘਰੇ ਰੱਖੀਆਂ ਵੀਆਂ ਸਾਰੀਆਂ?
ਹਾਂ ਨਹੀਂ, ਸਭ ਕੁਝ ਹੈਗਾ, ਸਭ ਕੁਝ ਹੈਗਾ।
ਹੂੰ।
ਐਦਾਂ ਨਹੀਂ, ਅਮਰੀਕਾ ਉਧਰਲੀਆਂ ਸਕੂਲਾਂ ਦਾ ਬਹੁਤ ਸਾਰਾ ਸਿਲੇਬਸ ਕੁਛ ਲੈ ਕੇ, ਹੁਣ ਮੈਨੂੰ ਪਤਾ ਨਹੀਂ ਅੰਗਰੇਜ਼ੀ ਚ ਉਹਨੂੰ ਕੀ ਕਹਿੰਦੇ ਆ, ਸਰਦਾਰਨੀ ਨੂੰ ਪਤਾ ਉਹ ਸਿਲੇਬਸ ਵੀ ਇਹਨੂੰ ਪੜ੍ਹਾਇਆ ਹੈ।
ਹੂੰ।
ਪਰ ਪਹਿਲੀ ਪੜ੍ਹਾਈ ਇਹਨੂੰ ਜਿਹੜੀ ਇਹਦੀ ਮਾਤਾ ਨੇ ਪੜ੍ਹਾਈ ਹੈ ਉਹ ਜਪਜੀ ਸਾਹਿਬ ਹੈ।
ਵਾਹ।
ਜਿਹੜਾ ਪਹਿਲਾ ਵਾਕ ਸੀ ਇਹਦਾ ਕਿ ਤੇਰੀ ਐਜੂਕੇਸ਼ਨ ਕਿੱਥੋਂ ਸ਼ੁਰੂ ਕਰੀਏ, ਵੀ ਆ ਜਾ ਪੁੱਤ ਆਪਾਂ ਜਪਜੀ ਸਾਹਿਬ ਤੋਂ ਸ਼ੁਰੂ ਕਰਦੇ ਹਾਂ। ਕਰ ਕਰਕੇ ਅੱਜ ਜਾਣੀ 6ਵੀਂ 7ਵੀਂ ਜਮਾਤ ਵਾਲੇ ਜਿਹੜੇ ਨਿਆਣੇ ਆ, ਜੇ ਆਹ ਪੜ੍ਹਾਈ ਦੀ ਗੱਲ ਕਰਨੀ ਹੋਵੇ ਤਾਂ ਜੀਤੋ ਦੀ ਕੈਪੇਬਿਲਿਟੀ ਉਹ ਹੈਗੀ ਹੈ, ਸੋਚਦੀ ਹੈ ਤੇ ਜ਼ਿੰਦਗੀ ਨੂੰ ਲੈ ਕੇ ਇੱਕ ਵਿਜ਼ਨ ਜਿਹੜਾ ਇਹਦਾ ਉਹ ਬਹੁਤ ਕਮਾਲ ਹੈ, ਬਹੁਤ ਪਿਓਰ ਹੈ, ਹਨਾ।
ਹੂੰ। ਅੱਛਾ।
ਮੈਂ ਸੁੱਖ ਮੰਗਦਾ ਬਾਕੀ ਨਿਆਣਿਆਂ ਦੀ ਕਿ ਜਿਹੜੇ ਸਕੂਲਾਂ 'ਚ ਪੜ੍ਹਦੇ ਆ ਕਿ ਉਹਨਾਂ ਦੇ ਮਾਪੇ ਦੀ ਇੱਛਾ ਪੂਰੀ ਹੋਵੇ, ਵੱਡੇ ਅਫਸਰ ਬਣਨ।
ਹੂੰ। ਹੂੰ।
ਪਰ ਮੈਂ ਮਾਪੇ ਨੂੰ ਇੱਕ ਬੇਨਤੀ ਜ਼ਰੂਰ ਕਰੂੰਗਾ ਕਿ ਕਾਹਲ ਨਾ ਪਾ ਦਿਓ ਕਿਤੇ ਇਹਨਾਂ ਦੇ ਅੰਦਰ, ਦੌੜ ਨਾ ਪਾ ਦਿਓ ਕਿਤੇ, ਇਕੱਲਾ ਫਸਟ ਆਉਣਾ ਹੀ ਚੇਤੇ ਰਹਿ ਜੇ। ਹਾਰਨਾ ਵੀ ਸਿਖਾਓ, ਹਾਰਨਾ ਵੀ ਬਹੁਤ ਜ਼ਰੂਰੀ ਹੈ ਜ਼ਿੰਦਗੀ 'ਚ।
ਹੂੰ।
ਤਾਂ ਅੱਜ ਕੱਲ੍ਹ ਟੇਬਲ ਟਾਕ ਕੁਛ ਹੋਰ ਹੈ, ਡਾਈਨਿੰਗ ਟੇਬਲ ਤੇ ਸਾਡੀਆਂ ਗੱਲਾਂ ਕੁਛ ਹੋਰ ਹੈ। ਬੱਚੇ ਨੂੰ ਅਸੀਂ ਥੋਪਦੇ ਹਾਂ ਬੱਚੇ ਤੇ। ਜੇ ਡਾਕਟਰ ਹੈ ਤਾਂ ਯਾਰ ਮੇਰੀ ਉਹ ਡਾਕਟਰ ਸਾਹਿਬ ਨੂੰ ਬੇਨਤੀ ਹੈ ਉਹਦੇ ਪੈਰਾਂ ਨੂੰ ਹੱਥ ਲਾ ਕੇ ਕਿ ਬਾਈ ਇਹਨੂੰ ਡਾਕਟਰ ਬਣਾਉਣ ਯਾਰ ਥੋਪੀ ਨਾ ਤੂੰ ਇਹ ਤੇ ਵੀ ਤੂੰ ਡਾਕਟਰ ਹੀ ਬਣਨਾ। ਹੁਣ ਮੈਂ ਸਿੰਗਰ ਹਾਂ, ਅਜੀਤ ਤੇ ਰਾਬ ਇਸ ਘਰ 'ਚ ਦੋ ਪੁੱਤ ਨੇ।
ਹੂੰ।
ਹੁਣ ਜੇ ਮੈਂ ਥੋਪ ਦਿਆਂ ਵੀ ਪੁੱਤ ਗਵੱਈਏ ਦਾ ਪੁੱਤ ਗਵੱਈਆ ਹੀ ਹੈ, ਧੱਕਾ ਨਹੀਂ ਹੈ। ਹੁਣ ਮੈਨੂੰ ਕੀ ਪਤਾ ਹੈ ਪਿਛਲੇ ਜਨਮ ਦਾ ਸੰਸਕਾਰ, ਪਿਛਲੀ ਫਾਈਲ ਕਿੱਥੇ ਬੰਦ ਹੋਈ ਹੈ ਇਹਨਾਂ ਦੀ, ਇਸ ਵਾਰੀ ਉੱਥੋਂ ਹੀ ਖੁੱਲਣੀ ਹੈ।
ਬਿਲਕੁਲ ਠੀਕ। ਹੂੰ।
ਮੈਨੂੰ ਸਾਈਨ ਦਿਖਣ ਦੇਣਗੇ ਕੁਛ, ਇਹ ਕੁਛ ਲੱਛਣ ਬਿਆਨ ਕਰਨਗੇ। ਜਿਹਦੇ ਲੱਛਣ ਬਿਆਨ ਕਰਦੇ ਉੱਥੇ ਲੋੜ ਨਹੀਂ ਦਵਾਈਆਂ ਦੀ, ਲੱਛਣ ਬਿਆਨ ਕਰਨੇ ਚਾਹੀਦੇ।
ਹੂੰ।
ਹੁਣ ਦੱਸਣਗੇ ਇਹ ਜਵਾਕ, ਜਿਵੇਂ ਜੀਤੋ ਹੁਣ ਦੱਸਣਾ ਸ਼ੁਰੂ ਕਰ ਗਈ, ਤੜਕੇ ਉੱਠ ਕੇ ਆਪਣੇ ਬੋਰਡ ਤੇ ਉਹ ਕੁਛ ਨਾ ਕੁਛ ਪੇਂਟ ਕਰਦੀ ਹੈ, ਕੁਛ ਨਾ ਕੁਛ ਡਰਾਇੰਗ ਕਰਦੀ ਹੈ ਉਹ।
ਅੱਛਾ।
ਹਾਂ, ਤਸਵੀਰਾਂ ਵਾਹੁੰਦੀ ਹੈ, ਕੁਛ ਕੁਛ ਰਾਅ ਮਟੀਰੀਅਲ ਲੈ ਕੇ ਕੁਛ ਨਾ ਕੁਛ ਬਣਾਉਂਦੀ ਹੈ ਹਰ ਰੋਜ਼ ਉਹ। ਅੱਜ ਕੱਲ੍ਹ ਮੈਨੂੰ ਕਹਿ ਰਹੀ ਹੈ ਕਿ ਗੁਰਬਾਣੀ ਨੂੰ ਗਾਉਣ ਲਈ ਵੀ ਪਿਆਨੋ ਮੈਨੂੰ ਬੈਸਟ ਇੰਸਟਰੂਮੈਂਟ ਲੱਗ ਰਿਹਾ ਬਾਪੂ।
ਵਾਹ।
ਬਸ ਤਾਂ ਹੁਣ ਮੈਨੂੰ ਲੱਗ ਰਿਹਾ ਕਿ ਉਹ ਆਪ ਕਹਿ ਰਹੀ ਹੈ, ਹਾਂ ਆਪ ਕਹਿ ਰਹੀ ਹੈ ਕਿ ਮੈਨੂੰ ਕੁਛ ਵਾਹੁਣਾ, ਰੰਗ ਭਰਨੇ, ਹਨਾ।
ਅੰਦਰੋਂ ਆਵਾਜ਼ ਆ ਰਹੀ ਹੈ ਉਹਦੀ।
ਤੇ ਮੈਨੂੰ ਲੱਗਦਾ ਇਹਨਾਂ ਨੂੰ ਵਹਿਣ ਦਿਓ ਐਦਾਂ ਹੀ ਆਪਣੇ ਵਹਾਅ 'ਚ, ਇਹਨਾਂ ਨੂੰ ਅਸਮਾਨ 'ਚ ਉੱਡਣ ਦਿਓ। ਮਰਿਆਦਾ ਸਾਨੂੰ ਵੀ ਪਤਾ ਹੈ ਕਿ ਜਿੰਨਾ ਘਰਾਂ ਦੇ ਆਪਾਂ ਧੀਆਂ ਪੁੱਤ, ਸਾਡੀ ਮਰਿਆਦਾ ਕੀ ਹੈ। ਸਿਰ ਤੇ ਚੁੰਨੀ ਚਾਹੀਦੀ ਹੈ ਮੇਰੀ ਧੀ ਦੇ, ਹਨਾ। ਉਹਨੂੰ ਪਤਾ ਹੋਵੇ ਕਿ ਮੇਰੀ ਇੱਜ਼ਤ, ਹਨਾ, ਇਹਦਾ ਕੋਈ ਮੁੱਲ ਨਹੀਂ ਹੈ, ਇਹ ਬੇਸ਼ਕੀਮਤੀ ਹੈ।
ਹੂੰ।
ਤੇ ਉਹ ਸਭ ਕੁਝ ਤਾਂ ਘਰੇ ਸਿੱਖ ਰਹੀ ਹੈ ਉਹ।
ਹੂੰ।
ਤੇ ਬਾਕੀ ਸੋਸ਼ਲੀ ਉਹਨਾਂ ਨੂੰ ਸਭ ਪਤਾ ਹੈ ਕਿ ਘਰ ਬਾਹਰੋਂ ਜਦੋਂ ਕੋਈ ਆਉਣਾ ਕਿ ਮੈਂ ਕਿੱਦਾਂ ਉਹਨਾਂ ਨੂੰ ਬੁਲਾਉਣਾ ਹੈ, ਮੇਰਾ ਕੀ ਮੇਰੇ ਫਰਜ਼ ਨੇ। ਹੁਣ ਹੌਲੀ ਹੌਲੀ ਕਿਚਨ 'ਚ ਕੰਮ ਕਰਨ ਲੱਗ ਗਈ ਉਹ, 7 ਸਾਲ ਦੀ ਹੈ। ਉਹਨੂੰ ਹੌਲੀ ਹੌਲੀ ਆਪਦੀ ਮਾਂ ਨੂੰ ਦੇਖ ਕੇ ਪਤਾ ਲੱਗ ਰਿਹਾ ਕਿ ਰਸੋਈ 'ਚ ਕੰਮ ਕਰਨਾ, ਮੈਂ ਛੋਟੇ ਛੋਟੇ ਕੰਮ ਕਰਦੀ ਹੁਣ।